ਧੰਨਵਾਦ ਜੀ, ਤੁਸੀਂ ਇੱਥੇ ਆਏ ਤੇ ਮੈਂ ਤੁਹਾਡੇ ਜ਼ਰੀਏ ਵੀ ਲੋਕਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਸੇਵਾ ਕੇਂਦਰ ਆਣ ਕੇ ਜਿਹੜੀਆਂ ਗੌਰਮੈਂਟ ਪੰਜਾਬ ਸਰਕਾਰ ਨੇ ਆਪਾਂ ਨੂੰ ਸਰਵਿਸਾਂ ਦਿੱਤੀਆਂ ਆ, ਉਹਦਾ ਆਪਾਂ ਵੱਧ ਤੋਂ ਵੱਧ ਲਾਭ ਉਠਾਈਏ। ਤੇ ਇੱਥੇ ਹੁਣ ਜਿੱਦਾਂ ਕਿ ਗੌਰਮੈਂਟ ਨੇ ਚਲਾਇਆ ਗਿਆ ਕਿ ਕਿਸੇ ਵੀ ਸਰਪੰਚ, MC ਜਾਂ ਕਿਸੇ ਦੇ ਵੀ ਸਾਈਨ ਤੋਂ ਬਿਨਾਂ ਹੁਣ SC certificate ਜਾਂ BC certificate ਵਗੈਰਾ ਅਪਲਾਈ ਹੁੰਦੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਣ ਕੇ ਇੱਥੇ SC, BC income certificate ਆਪਣੇ ਅਪਲਾਈ ਕਰੋ। ਠੀਕ ਆ ਜੀ, ਬਾਕੀ ਸਰਵਿਸ ਤਾਂ ਬਹੁਤ ਵਧੀਆ ਚੱਲਦੀ ਆ। ਬਾਕੀ ਤੁਸੀਂ ਸੀਨੀਅਰ ਹੋ, ਇੱਥੇ ਆਣ ਕੇ ਤੁਸੀਂ ਖੁਦ ਵੀ ਸਰਵਿਸਾਂ ਅਪਲਾਈ ਕਰਵਾਈਆਂ ਹੋਈਆਂ ਤੇ ਤੁਹਾਨੂੰ ਪਤਾ ਹੀ ਹੈਗਾ ਆ ਕਿ ਸਾਰਾ ਸਟਾਫ ਵੀ ਸਾਡਾ ਬਹੁਤ ਵਧੀਆ ਕੰਮ ਕਰ ਰਿਹਾ ਹੈ ਤੇ ਪੰਜਾਬ ਸਰਕਾਰ ਦੀਆਂ ਦਿੱਤੀਆਂ ਹੋਈਆਂ ਹਦਾਇਤਾਂ ਦੇ ਅਨੁਸਾਰ ਸਾਰੇ ਕੰਮ ਚੱਲ ਰਹੇ ਆ ਜੀ।
ਸਰ, ਸਟਾਫ ਨੂੰ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਕਿਸੇ ਕੰਮ ਦੀ?
ਨਹੀਂ, ਸਾਨੂੰ ਤਾਂ ਕੋਈ ਦਿੱਕਤ ਨਹੀਂ ਆ ਰਹੀ ਜੀ। ਸਾਰਾ ਕੰਮ ਵਧੀਆ, ਜਿੱਦਾਂ ਗੌਰਮੈਂਟ ਸਰਕਾਰ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਉਸ ਅਕੋਰਡਿੰਗ ਹੀ ਕੰਮ ਚੱਲ ਰਿਹਾ ਜੀ ਇੱਥੇ।
ਠੀਕ ਹੈ ਜੀ। ਜਿਹੜਾ ਸਰ ਆਪਣੇ 1076 ਨੰਬਰ ਜਿਹੜਾ ਸਰਕਾਰ ਵੱਲੋਂ ਹੋਇਆ, ਇਹ ਤੇ ਕੀ ਸਹੂਲਤਾਂ ਹੈ?
1076 ਨੰਬਰ ਵਿੱਚ ਤੁਸੀਂ ਜੀ ਕਾਲ ਕਰਨੀ ਆ। ਤੁਸੀਂ ਜਦੋਂ ਵੀ ਤੁਸੀਂ ਫ੍ਰੀ ਹੁੰਦੇ ਆ ਆਪਣੇ ਘਰ ਵਿੱਚ, ਤੁਸੀਂ ਚਾਹੁੰਦੇ ਹੋ ਕਿ ਸਰਕਾਰ ਦਾ ਮੁਲਾਜ਼ਮ ਜਿਹੜਾ ਆ, ਸੇਵਾ ਕੇਂਦਰ ਦਾ ਮੁਲਾਜ਼ਮ ਆਣ ਕੇ ਸਾਡੀਆਂ ਜਿਹੜੀਆਂ ਸਰਵਿਸਾਂ ਘਰ ਆਣ ਕੇ ਅਪਲਾਈ ਕੀਤੀਆਂ ਜਾਣ, ਜਿਵੇਂ ਕਿ SC certificate, ਮੋਟੀਆਂ ਮੋਟੀਆਂ ਕੋਈ ਸਰਵਿਸਾਂ ਮੈਂ ਤੁਹਾਨੂੰ ਦੱਸ ਦਿੰਦਾ, SC certificate, income certificate, ਜਿੱਦਾਂ ਕੋਈ ਬਜ਼ੁਰਗ ਹੈਗੇ ਆ, ਪੈਨਸ਼ਨ ਕਿਸੇ ਨੇ ਅਪਲਾਈ ਕਰਨੀ ਆ, ਉਹ ਇਸ ਨੰਬਰ ਤੇ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਸਕਦਾ ਆ ਤੇ ਜਿਹੜਾ ਕਰਮਚਾਰੀ ਆ, ਉਹ ਘਰ ਆਣ ਕੇ ਸਰਵਿਸ ਦਿਆ ਕਰੂਗਾ ਤੁਹਾਨੂੰ।
ਇੱਕ ਸਰਕਾਰ ਵੱਲੋਂ ਹੋਰ ਚਲਾਇਆ ਗਿਆ, ਉਹ ਦੱਸਦੇ ਆ ਜੋ ਅਖਬਾਰਾਂ 'ਚ ਆ ਰਿਹਾ ਕਿ ਜਿਹੜੇ ਉਹ ਸਰਟੀਫਿਕੇਟ ਵਗੈਰਾ, SC certificate ਹੋਇਆ, ਇਨਕਮ ਦਾ ਹੋਇਆ, ਦੂਸਰੇ ਸਰਟੀਫਿਕੇਟ ਹੋਰ ਵੀ ਉਹਦੇ ਨਾਲ ਹੈਗੇ ਆ।
ਹਾਂਜੀ, ਹਾਂਜੀ।
ਜਿਹੜੇ ਕਿ ਸਰਕਾਰ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੇ ਸਾਈਨ ਨਹੀਂ ਕਰਾਉਣ ਦੀ ਲੋੜ ਕਿਸੇ ਅਫਸਰ ਤੋਂ।
ਹਾਂਜੀ, ਹਾਂਜੀ, ਉਹਦੇ ਵਿੱਚ ਡਿਜੀਟਲ ਸਾਈਨ ਕਰ ਦਿੱਤੇ ਗਏ ਆ ਜੀ। ਹਾਂ। ਹੁਣ ਸਰਪੰਚ, ਪੰਚ ਜਿਹੜੇ ਮੌਜੂਦਾ ਦੇ ਬਣੇ ਹੋਏ ਆ ਜਾਂ MC ਬਣੇ ਹੋਏ ਆ, ਉਹ ਸਾਰਿਆਂ ਦੀ ਜਿਹੜੀਆਂ ਆਈਡੀਆਂ ਆ, ਉਹ ਬਣਾ ਦਿੱਤੀਆਂ ਗਈਆਂ ਆ। ਹੁਣ ਕਿਸੇ ਵੀ ਕੋਲ ਜਾ ਕੇ ਤੁਹਾਨੂੰ ਸਟੈਂਪ ਲਗਵਾਉਣ ਦੀ ਫਾਰਮ ਤੇ ਜ਼ਰੂਰਤ ਨਹੀਂ ਹੈਗੀ। ਸਿਰਫ ਤੁਸੀਂ ਆਪਣਾ ਆਧਾਰ ਕਾਰਡ, ID proof ਲੈ ਕੇ ਆਉਣਾ, ਸਾਡੇ ਕੋਲ ਸਰਵਿਸ ਅਪਲਾਈ ਕਰ ਦੇਣੀ ਆ ਤੇ ਆਨਲਾਈਨ ਉਹਦੀ ਵੈਰੀਫਿਕੇਸ਼ਨ ਪਟਵਾਰੀ ਵੀ ਕਰਨਗੇ, MC, sarpanch, ਲੰਬੜਦਾਰ ਉਹ ਵੀ ਕਰਨਗੇ ਜੀ। ਠੀਕ ਹੈ, ਤੁਹਾਨੂੰ ਸਿਰਫ ਇੱਥੇ ਅਪਲਾਈ ਕਰਾ ਕੇ ਸਰਟੀਫਿਕੇਟ ਇੱਥੇ ਹੀ ਵੈਰੀਫਿਕੇਸ਼ਨ ਕਰਾ ਕੇ ਇੱਥੇ ਹੀ ਪ੍ਰਾਪਤ ਹੋ ਜਾਏਗਾ ਜੀ।
ਸਰ, ਜਿਹੜਾ 1076 ਤੇ ਜਿਹੜੇ ਕਾਲ ਕਰਕੇ ਘਰ ਆਉਂਦਾ ਨੁਮਾਇੰਦਾ, ਤਾਂ ਮਤਲਬ ਉਹਦੀ ਕੋਈ ਐਕਸਟਰਾ ਫੀਸ ਸਰਕਾਰ ਲੈਂਦੀ ਜਾਂ?
ਹਰੇਕ ਸਰਵਿਸ ਤੇ 50 ਰੁਪਏ ਐਕਸਟਰਾ ਲੱਗਦੇ ਆ।
ਮਤਲਬ ਜਿਹੜੇ ਬਾਈ ਇਹ ਫਾਰਮ ਕਿਸੇ ਦਾ ਕੰਮ ਕਰਾਵਾਂਗੇ?
ਹਾਂਜੀ, ਕੋਈ ਵੀ ਕੰਮ, ਜਿਹੜੀ ਗਵਰਨਮੈਂਟ ਫੀਸ ਹੈ, ਉਹ ਤੋਂ ਐਕਸਟਰਾ 50 ਰੁਪਏ ਜ਼ਿਆਦਾ ਲੱਗਣਗੇ ਜੀ।
ਉਹ ਆਨਲਾਈਨ ਹੀ ਉਹ ਪੇ ਕਰੇਗਾ ਜਾਂ?
ਹਾਂ, ਉਹ ਤਾਂ ਡਿਪੈਂਡ ਕਰਦਾ ਕਿ ਐਪਲੀਕੈਂਟ ਤੇ, ਕਿ ਉਹ ਆਨਲਾਈਨ ਦਿੰਦਾ ਹੈ ਜਾਂ ਕੈਸ਼ ਦਿੰਦਾ ਹੈ। ਉਹਨੂੰ ਜਿਹੜਾ ਕਰਮਚਾਰੀ ਆ ਗਿਆ, ਉਹਨੂੰ ਆਨਲਾਈਨ ਦੇਊਗਾ ਜਾਂ ਕੈਸ਼ ਦੇਊਗਾ, ਉਹ ਐਪਲੀਕੈਂਟ ਤੇ ਡਿਪੈਂਡ ਕਰਦਾ।
ਜਦੋਂ ਕੈਸ਼ ਦੇਗਾ, ਕੀ ਉਹਨੂੰ ਕੋਈ
ਬਿਲਕੁਲ ਜੀ, ਰਸੀਦ ਉਹਦੇ ਫੋਨ ਤੇ ਦਿੱਤੀ ਜਾਊਗੀ, ਠੀਕ ਹੈ। ਬਕਾਇਦਾ ਉਹਦਾ ਮੈਸੇਜ ਵੀ ਆਉਂਦਾ ਹੈ ਕਿ ਤੁਹਾਡੇ ਕੋਲ ਇੰਨੇ ਪੈਸੇ ਪੇ ਹੋਏ ਆ।
ਠੀਕ ਹੈ।
ਬਾਅਦ ਵਿੱਚ ਜਦੋਂ ਸਰਵਿਸ ਕਰਕੇ ਆ ਵੀ ਜਾਂਦੇ ਆ ਨਾ ਨੁਮਾਇੰਦੇ, ਬਾਅਦ ਵਿੱਚ ਵੀ ਵੈਰੀਫਿਕੇਸ਼ਨ ਦੀ ਕਾਲ ਕੀਤੀ ਜਾਂਦੀ ਹੈ ਕਿ ਤੁਹਾਡੇ ਕੋਲ ਕੋਈ ਐਕਸਟਰਾ ਫੀਸ ਤਾਂ ਨਹੀਂ ਲੈ